ਅੱਜ ਅਸੀਂ ਵਿਚਾਰ ਕਰਨੀ ਹੈ ਕਿ ਸਿੱਖ ਕੌਣ ਹੈ। ਸਿੱਖ ਲਫ਼ਜ਼ ਸੰਸਕ੍ਰਿਤ ਭਾਸ਼ਾ ਦੇ ਲਫ਼ਜ਼ ਸ਼ਿਸ਼ਿਆ ਤੋਂ ਨਿਕਲਿਆ ਹੈ, ਜਿਸ ਦਾ ਮਤਲਬ ਹੈ ਚੇਲਾ ਜਾਂ ਸ਼ਾਗਿਰਦ, ਸਟੂਡੈਂਟ। ਜੋ ਕਿਸੇ ਗੁਰੂ ਦਾ, ਕਿਸੇ ਅਧਿਆਪਕ ਦਾ ਸ਼ਾਗਿਰਦ ਹੈ, ਉਹ ਸਿੱਖ ਆਖਿਆ ਜਾਂਦਾ ਹੈ। ਜੋ ਕਿਸੇ ਗੁਰੂ ਤੋਂ ਸਿੱਖਿਆ ਹਾਸਲ ਕਰਦਾ ਹੈ, ਉਹ ਸਿੱਖ ਹੈ। ਇਹ ਸ਼ਾਬਦਿਕ ਅਰਥ ਹਨ, ਇਹ ਡਿਕਸ਼ਨਰੀ ਦੇ ਅਰਥ ਹਨ। ਅਧਿਆਤਮ ਦੇ ਖੇਤਰ ਵਿੱਚ ਸਿੱਖ ਉਹ ਹੈ ਜੋ ਕਿਸੇ ਸਤਿਗੁਰੂ ਤੋਂ ਰੂਹਾਨੀਅਤ ਦੀ ਸਿੱਖਿਆ ਹਾਸਲ ਕਰਦਾ ਹੈ। ਰੂਹਾਨੀਅਤ ਦੇ ਖੇਤਰ ਵਿੱਚ ਸਿੱਖ ਦਾ ਇੱਕ ਬਹੁਤ ਖਾਸ ਗੁਣ ਦੱਸਦੇ ਹੋਏ ਗੁਰੂ ਅਮਰਦਾਸ ਸਾਹਿਬ ਮਹਾਰਾਜ ਫਰਮਾਉਂਦੇ ਹਨ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਉਹ ਵਿਅਕਤੀ ਸਿੱਖ ਹੈ, ਮਿੱਤਰ ਹੈ, ਭਰਾ ਹੈ, ਜੋ ਗੁਰੂ ਦੇ ਭਾਣੇ ਵਿੱਚ ਚੱਲੇ। ਗੁਰੂ ਦੀ ਆਗਿਆ ਅਨੁਸਾਰ ਚੱਲਣ ਵਾਲਾ ਹੀ ਸਿੱਖ ਕਿਹਾ ਜਾਂਦਾ ਹੈ। ਜੋ ਗੁਰੂ ਦੀ ਆਗਿਆ ਅਨੁਸਾਰ ਨਾ ਚੱਲੇ, ਜੋ ਆਪਣੇ ਮਨ ਅਨੁਸਾਰ ਚੱਲੇ, ਉਸ ਬਾਰੇ ਕੀ ਕਿਹਾ? ਆਪਣੇ ਭਾਣੇ ਜੋ ਚੱਲੇ ਭਾਈ, ਵਿਛੁੜ ਚੋਟਾਂ ਖਾਵੇ। ਜੋ ਆਪਣੇ ਮਨ ਦੀ ਮਰਜ਼ੀ ਅਨੁਸਾਰ ਚੱਲੇ, ਹੇ ਭਾਈ, ਉਹ ਵਿਛੜ ਕੇ ਚੋਟਾਂ ਖਾਂਦਾ ਹੈ। ਗੁਰੂ ਤੋਂ ਵਿਛੜ ਕੇ, ਪਰਮਾਤਮਾ ਤੋਂ ਵਿਛੜ ਕੇ ਚੋਟਾਂ ਖਾਂਦਾ ਹੈ। ਆਪਣੇ ਮਨ ਦੀ ਮੰਨੀ, ਗੁਰੂ ਦੀ ਨਹੀਂ ਮੰਨੀ। ਜਦ ਗੁਰੂ ਦੀ ਨਹੀਂ ਮੰਨੀ ਤਾਂ ਭਾਵ ਇਹ ਹੋਇਆ ਕਿ ਗੁਰੂ ਤੋਂ ਵਿਛੜ ਗਿਆ। ਗੁਰੂ ਤੋਂ ਵਿਛੜਿਆ ਤਾਂ ਪਰਮਾਤਮਾ ਤੋਂ ਵਿਛੜ ਗਿਆ। ਸਰੀਰ ਕਰਕੇ ਭਾਵੇਂ ਗੁਰੂ ਤੋਂ ਨਾ ਵੀ ਵਿਛੜਿਆ ਹੋਵੇ, ਮਨ ਕਰਕੇ ਤਾਂ ਜ਼ਰੂਰ ਗੁਰੂ ਤੋਂ ਵਿਛੜ ਗਿਆ, ਗੁਰੂ ਤੋਂ ਵੱਖ ਹੋ ਗਿਆ। ਗੁਰੂ ਤੋਂ ਵੱਖ ਹੋ ਗਿਆ, ਭਾਵ ਉਹ ਹੁਣ ਗੁਰੂ ਦਾ ਨਹੀਂ ਰਿਹਾ, ਹੁਣ ਉਹ ਸਿੱਖ ਨਹੀਂ ਰਿਹਾ। ਸਿੱਖ ਬਣਨ ਦੀ ਪਹਿਲੀ ਸ਼ਰਤ ਹੀ ਇਹ ਹੈ ਕਿ ਗੁਰ ਕੇ ਭਾਣੇ ਵਿੱਚ ਆਵੇ, ਗੁਰ ਕੇ ਭਾਣੇ ਵਿੱਚ ਚੱਲੇ, ਗੁਰੂ ਦੀ ਆਗਿਆ ਅਨੁਸਾਰ ਚੱਲੇ, ਗੁਰੂ ਦੀ ਦਿੱਤੀ ਹੋਈ ਸਿੱਖਿਆ ਉਤੇ ਅਮਲ ਕਰੇ। ਗੁਰੂ ਰਾਮਦਾਸ ਜੀ ਮਹਾਰਾਜ ਇੱਕ ਸਿੱਖ ਦੇ ਨਿਤਨੇਮ ਦਾ ਜ਼ਿਕਰ ਇਸ ਪ੍ਰਕਾਰ ਕਰਦੇ ਹਨ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜੈ ਦਿਵਸ Gurbani ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਆਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸਨੋ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ।
ਜੋ ਸਤਿਗੁਰੂ ਦਾ ਸਿੱਖ ਕਹਾਉਂਦਾ ਹੈ, ਉਹ ਸਵੇਰੇ ਉੱਠ ਕੇ ਹਰੀ ਦਾ ਨਾਮ ਧਿਆਉਂਦਾ ਹੈ। ਪ੍ਰਭਾਤ ਵੇਲੇ ਉੱਠ ਕੇ ਉਦਮ ਕਰਦਾ ਹੈ, ਐਫਰਟਸ ਕਰਦਾ ਹੈ, ਇਸ਼ਨਾਨ ਕਰਦਾ ਹੈ, ਪ੍ਰਭੂ ਨਾਮ ਅੰਮ੍ਰਿਤ ਦੇ ਸਰੋਵਰ ਵਿੱਚ ਨਹਾਉਂਦਾ ਹੈ। ਗੁਰੂ ਦੇ ਉਪਦੇਸ਼ ਦੁਆਰਾ ਉਹ ਹਰੀ ਦਾ ਜਾਪ ਕਰਦਾ ਹੈ, ਜਿਸ ਨਾਲ ਉਸ ਦੇ ਪਾਪ ਉਤਰ ਜਾਂਦੇ ਹਨ। ਦਿਨ ਚੜ੍ਹੇ ਉਹ ਗੁਰੂ ਦੀ ਬਾਣੀ ਦਾ ਗਾਇਨ ਕਰਦਾ ਹੈ, ਭਾਵ ਕੀਰਤਨ ਕਰਦਾ ਹੈ। ਬੈਠਦਿਆਂ ਉੱਠਦਿਆਂ ਹਰੀ ਦਾ ਨਾਮ ਧਿਆਉਂਦਾ ਹੈ। ਜੋ ਹਰ ਸਾਹ ਦੇ ਨਾਲ ਮੇਰੇ ਹਰੀ ਪ੍ਰਭੂ ਨੂੰ ਯਾਦ ਕਰਦਾ ਹੈ, ਐਸਾ ਗੁਰਸਿੱਖ ਆਪਣੇ ਗੁਰੂ ਦੇ ਮਨ ਨੂੰ ਚੰਗਾ ਲੱਗਦਾ ਹੈ। ਜਿਸ ਉੱਤੇ ਮੇਰਾ ਪ੍ਰਭੂ ਦਇਆ ਕਰ ਦਵੇ, ਉਸ ਗੁਰਸਿੱਖ ਨੂੰ ਗੁਰੂ ਉਪਦੇਸ਼ ਦਿੰਦਾ ਹੈ। ਗੁਰੂ ਸਾਹਿਬ ਜੀ ਆਖਦੇ ਹਨ ਕਿ ਮੈਂ ਐਸੇ ਗੁਰਸਿੱਖ ਦੀ ਚਰਨ ਧੂੜ ਮੰਗਦਾ ਹਾਂ ਜੋ ਆਪ ਵੀ ਹਰੀ ਦਾ ਨਾਮ ਜਪਦਾ ਹੋਵੇ ਤੇ ਹੋਰਨਾਂ ਨੂੰ ਵੀ ਪ੍ਰਭੂ ਦਾ ਨਾਮ ਜਪਾਉਂਦਾ ਹੋਵੇ। ਇਹ ਹਨ ਇੱਕ ਸੱਚੇ ਸਿੱਖ ਦੇ ਲੱਛਣ, ਇਹ ਹਨ ਇੱਕ ਸੱਚੇ ਸਿੱਖ ਦੇ ਗੁਣ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਵ ਨਲਿਆ ਕਹੈ। ਮਹਾਨ ਗੁਰਸਿੱਖ ਗੁਰਮੁਖ ਪਿਆਰੇ ਕਵੀ ਨਲਿਆ ਜੀ ਭੱਟ ਸਾਹਿਬ ਆਖਦੇ ਹਨ ਕਿ ਤੇਰੇ ਨੈਣਾਂ ਵਿੱਚ ਗੁਰੂ ਹੋਵੇ, ਭਾਵ ਜਿੱਧਰ ਵੀ ਤੂੰ ਤੱਕੇ ਤੈਨੂੰ ਗੁਰੂ ਹੀ ਗੁਰੂ ਦਿਖੇ, ਤੇਰੇ ਬੋਲਾਂ ਦੇ ਵਿੱਚ ਗੁਰੂ ਹੋਵੇ, ਭਾਵ ਤੂੰ ਜੋ ਵੀ ਬੋਲੇ ਉਹ ਗੁਰੂ ਅਨੁਸਾਰੀ ਹੋਵੇ, ਗੁਰੂ ਬਾਰੇ ਹੋਵੇ। ਗੁਰੂ ਗੁਰੂ ਕਹੋ, ਗੁਰੂ ਸਤ ਹੈ, ਭਾਵ ਸ਼ਬਦ ਬ੍ਰਹਮ ਰੂਪ ਹੋਣ ਕਰਕੇ ਹਮੇਸ਼ਾ ਰਹਿਣ ਵਾਲਾ ਹੈ, ਨਿੱਤਿ ਹੈ। ਮੂੰਹ ਵਿੱਚੋਂ ਗੁਰੂ ਗੁਰੂ ਹੀ ਨਿਕਲੇ, ਮੂੰਹ ਵਿੱਚੋਂ ਗੁਰੂ ਦੀ ਗੱਲ ਹੀ ਨਿਕਲੇ, ਗੰਦੀਆਂ ਗਾਲਾਂ ਨਾ ਨਿਕਲਣ, ਨਿੰਦਾ ਨਾ ਨਿਕਲੇ, ਚੁਗਲੀ ਨਾ ਨਿਕਲੇ, ਬਸ ਗੁਰੂ ਦੀਆਂ ਗੱਲਾਂ ਨਿਕਲਣ। ਜਦੋਂ ਐਸਾ ਹੋ ਗਿਆ, ਫਿਰ ਸਾਨੂੰ ਇਹ ਨਹੀਂ ਆਖਣਾ ਪੈਣਾ ਕਿ ਅਸੀਂ ਸੱਚੇ ਗੁਰੂ ਦੇ ਸਿੱਖ ਹਾਂ। ਫਿਰ ਤਾਂ ਲੋਕਾਂ ਨੇ ਆਪ ਹੀ ਆਖ ਦੇਣਾ, ਉਹ ਦੇਖੋ, ਉਹ ਦੇਖੋ ਗੁਰੂ ਦਾ ਸੱਚਾ ਸਿੱਖ। ਗੁਰੂ ਦੇ ਚਿੰਨ੍ਹ ਤਾਂ ਕੋਈ ਪਖੰਡੀ ਵੀ ਧਾਰਨ ਕਰ ਲੈਂਦਾ ਹੈ, ਗੁਰੂ ਦੇ ਦਿੱਤੇ ਹੋਏ ਚਿੰਨ੍ਹ ਤਾਂ ਕੋਈ ਪਖੰਡੀ ਵੀ ਧਾਰਨ ਕਰ ਲੈਂਦਾ ਹੈ। ਕੋਈ ਵਿਦਿਆਰਥੀ ਕਿਸੇ ਸਕੂਲ ਦੀ ਯੂਨੀਫਾਰਮ ਡਰੈਸ ਪਾ ਲਵੇ, ਉਸ ਸਕੂਲ ਦੀ ਨੈਕਟਾਈ ਲਗਾ ਲਵੇ, ਉਸ ਸਕੂਲ ਦੀ ਬੈਲਟ ਪਾ ਲਵੇ, ਪਰ ਉਸ ਸਕੂਲ ਦੀ ਪੜ੍ਹਾਈ ਨਾ ਕਰੇ, ਉਸ ਸਕੂਲ ਦੇ ਡਿਸਪਲਿਨ ਵਿੱਚ ਨਾ ਰਹੇ, ਤਾਂ ਉਹ ਸਕੂਲ ਉਸ ਨੂੰ ਆਪਣਾ ਸਟੂਡੈਂਟ ਨਹੀਂ ਮੰਨੇਗਾ, ਉਸ ਨੂੰ ਰੈਸਟੀਕੇਟ ਕਰ ਦਿੱਤਾ ਜਾਏਗਾ। ਇਸੇ ਤਰ੍ਹਾਂ ਜੇ ਕੋਈ ਗੁਰੂ ਦੇ ਚਿੰਨ੍ਹ ਤਾਂ ਧਾਰਨ ਕਰ ਲਵੇ, ਗੁਰੂ ਦੇ ਦਿੱਤੇ ਹੋਏ ਚਿੰਨ੍ਹ ਧਾਰਨ ਤਾਂ ਕਰ ਲਵੇ, ਪਰ ਗੁਰੂ ਦੀ ਸਿੱਖਿਆ ਤੇ ਅਮਲ ਨਾ ਕਰੇ, ਤਾਂ ਗੁਰੂ ਉਸ ਨੂੰ ਆਪਣਾ ਸਿੱਖ ਮੰਨੇਗਾ ਹੀ ਨਹੀਂ।
ਗੁਰੂ ਦੇ ਚਿੰਨ੍ਹ ਤਾਂ ਕੋਈ ਪਾਖੰਡੀ ਵੀ ਧਾਰਨ ਕਰ ਲੈਂਦਾ, ਪਰ ਗੁਰੂ ਦੀ ਸਿੱਖਿਆ ਨੂੰ ਤਾਂ ਕੋਈ ਸਿੱਖ ਹੀ ਧਾਰਨ ਕਰ ਸਕਦਾ। ਕੋਈ ਵੀ ਹੋਵੇ, ਉਹ ਸਿੱਖ ਬਣਦਾ ਹੀ ਉਦੋਂ ਹੈ ਜਦੋਂ ਉਹ ਗੁਰੂ ਦੀ ਸਿੱਖਿਆ ਨੂੰ ਮੰਨ ਲਵੇ। ਜਦ ਤੱਕ ਗੁਰੂ ਦੀ ਸਿੱਖਿਆ ਨਹੀਂ ਮੰਨੇਗਾ, ਉਹ ਸਿੱਖ ਨਹੀਂ ਹੋ ਸਕਦਾ। ਗੁਰੂ ਦਾ ਵਚਨ ਹੈ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਉਹ ਕਿਸੇ ਨੂੰ ਡਰਾਉਂਦਾ ਹੈ, ਨਾ ਕਿਸੇ ਵਿਅਕਤੀ ਦੇ ਭੈ ਵਿੱਚ ਆਉਂਦਾ ਹੈ। ਜੇ ਕੋਈ ਲੋਕਾਂ ਨੂੰ ਡਰਾਈ ਜਾਵੇ, ਲੋਕਾਂ ਨੂੰ ਭੈ ਦਿੰਦਾ ਰਹੇ ਤੇ ਕਹੀ ਜਾਵੇ ਕਿ ਮੈਂ ਸਿੱਖ ਹਾਂ, ਤਾਂ ਉਹ ਅਸਲ ਵਿੱਚ ਸਿੱਖ ਹੈ ਹੀ ਨਹੀਂ। ਉਹ ਖੁਦ ਤਾਂ ਗੁਰੂ ਦੀ ਗੱਲ ਮੰਨ ਨਹੀਂ ਰਿਹਾ ਤੇ ਦਾਅਵੇ ਕਰ ਰਿਹਾ ਸਿੱਖ ਹੋਣ ਦੇ। ਫੈਸਲਾ ਗੁਰੂ ਨੇ ਕਰਨਾ ਹੈ ਕਿ ਕੌਣ ਸਿੱਖ ਹੈ ਤੇ ਕੌਣ ਸਿੱਖ ਨਹੀਂ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਗੁਰਮਤਿ ਮਿੱਠੇ ਬੋਲ ਬੋਲਣ ਦਾ ਉਪਦੇਸ਼ ਕਰਦੀ ਹੈ। ਅਗਰ ਕੋਈ ਕੌੜੇ ਬੋਲ ਬੋਲ ਰਿਹਾ ਹੈ ਤਾਂ ਉਹ ਗੁਰਮਤਿ ਦੇ ਰਸਤੇ ਤੋਂ ਉਲਟ ਹੈ। ਗੁਰੂ ਦੀ ਆਖੀ ਹੋਈ ਗੱਲ ਦਾ ਖੰਡਨ ਕਰ ਰਿਹਾ ਵਿਅਕਤੀ, ਗੁਰੂ ਦੀ ਕਹੀ ਹੋਈ ਗੱਲ ਤੋਂ ਉਲਟ ਗੱਲ ਦੀ ਹਾਮੀ ਭਰ ਰਿਹਾ ਵਿਅਕਤੀ, ਗੁਰੂ ਦੀ ਸਿੱਖਿਆ ਤੋਂ ਉਲਟ ਸਿੱਖਿਆ ਦਾ ਪ੍ਰਚਾਰ ਕਰ ਰਿਹਾ ਵਿਅਕਤੀ ਸਿੱਖ ਦੇ ਭੇਸ ਵਿੱਚ ਕੋਈ ਗੁਰੂ ਦੋਖੀ ਹੀ ਹੋ ਸਕਦਾ ਹੈ। ਜਾਣੇ ਜਾਂ ਅਣਜਾਣੇ ਵਿੱਚ ਉਹ ਗੁਰਮਤਿ ਦਾ, ਗੁਰੂ ਦਾ ਵਿਰੋਧ ਕਰ ਰਿਹਾ ਹੈ। ਆਪਣੇ ਰਾਜਨੀਤਿਕ ਫਾਇਦੇ ਲਈ ਗੁਰਮਤਿ ਤੋਂ ਉਲਟ ਗੱਲ ਦਾ ਪ੍ਰਚਾਰ ਕਰ ਰਿਹਾ ਵਿਅਕਤੀ ਦੇਖਣ ਵਿੱਚ ਭਾਵੇਂ ਸਿੱਖ ਲੱਗ ਰਿਹਾ ਹੋਵੇ, ਪਰ ਉਹ ਗੁਰੂ ਵਿਰੋਧੀ ਹੈ। ਜੇ ਉਹ ਕਦੇ ਸਿੱਖ ਸੀ ਵੀ ਤਾਂ ਹੁਣ ਉਹ ਬੇਦਾਵਾ ਦੇ ਚੁੱਕਾ ਹੈ, ਹੁਣ ਉਹ ਸਿੱਖੀ ਮੰਡਲ ਤੋਂ ਦੂਰ ਹੋ ਚੁੱਕਾ ਹੈ। ਜਦੋਂ ਅਸੀਂ ਗੁਰੂ ਦੀ ਗੱਲ ਮੰਨ ਲਈ ਤਾਂ ਅਸੀਂ ਸਿੱਖ ਬਣ ਗਏ। ਗੁਰੂ ਧਾਰ ਕੇ ਜੇ ਅਸੀਂ ਫਿਰ ਬੇਦਾਵਾ ਦਿੱਤਾ, ਫਿਰ ਅਸੀਂ ਸਿੱਖ ਨਹੀਂ ਰਹੇ। ਜੇ ਅਸੀਂ ਸਿੱਖ ਹਾਂ ਤਾਂ ਗੁਰ ਨੈਣ ਬੈਣ ਗੁਰ ਗੁਰ ਕਰੋ। ਗੁਰ ਨੈਣ, ਨੈਣਾਂ ਵਿੱਚ ਗੁਰੂ ਹੋਵੇ, ਭਾਵ ਜਿੱਧਰ ਵੀ ਅਸੀਂ ਦੇਖੀਏ ਸਾਨੂੰ ਆਪਣਾ ਗੁਰੂ ਹੀ ਦਿਖੇ, ਗੁਰੂ ਦਾ ਰੂਪ ਹੀ ਦਿਖੇ। ਐਸੀ ਅਵਸਥਾ ਹੋ ਜਾਏ ਤਾਂ ਹੀ ਅਸੀਂ ਅਸਲ ਅਰਥਾਂ ਵਿੱਚ ਸਿੱਖ ਬਣ ਸਕਦੇ ਹਾਂ। ਬਸ ਭਾਈ ਕਨ੍ਹਈਆ ਹੋ ਜਾਈਏ। ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ।
ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਬਿਰਹਾ, ਤਾ ਮੇਲ ਕੀਓ ਮੇਰੇ ਰਾਜਨ। ਜੇ ਅੰਦਰ ਐਸਾ ਪ੍ਰੇਮ ਨਹੀਂ ਜਾਗਿਆ ਤਾਂ ਅਸੀਂ ਅਜੇ ਸਿੱਖ ਨਹੀਂ ਬਣ ਸਕੇ, ਕੋਈ ਵੱਡੀ ਕਮੀ ਰਹਿ ਗਈ। ਅਜੇ ਅਸੀਂ ਸਤਿਗੁਰੂ ਨੂੰ ਮਿਲ ਨਹੀਂ ਸਕੇ, ਅਜੇ ਅਸੀਂ ਗੁਰੂ ਦੇ ਬਣ ਨਹੀਂ ਸਕੇ, ਅਜੇ ਸਾਡੇ ਭਾਗ ਨਹੀਂ ਜਾਗੇ, ਅਜੇ ਸਾਨੂੰ ਹੋਰਨਾਂ ਵਿੱਚ ਆਪਣਾ ਦੁਸ਼ਮਣ ਦਿਖ ਰਿਹਾ ਹੈ। ਆਪਣੇ ਗੁਰੂ ਭਾਈ ਵੀ ਸਾਨੂੰ ਅਗਰ ਆਪਣੇ ਦੁਸ਼ਮਣ ਲੱਗ ਰਹੇ ਹਨ ਤਾਂ ਫਿਰ ਅਸੀਂ ਸਿੱਖ ਅਖਵਾ ਵੀ ਕਿਵੇਂ ਸਕਦੇ ਹਾਂ? ਗੁਰ ਨਾਇਣ ਦੀ ਅਵਸਥਾ ਆ ਜਾਏਗੀ ਤਾਂ ਅਸੀਂ ਸਿੱਖ ਹੋਵਾਂਗੇ। ਗੁਰੂ ਤਾਂ ਹਮੇਸ਼ਾ ਮੌਜੂਦ ਹੈ, ਬਸ ਅਸੀਂ ਹੀ ਸਿੱਖ ਉਦੋਂ ਬਣਾਂਗੇ ਜਦੋਂ ਅਸੀਂ ਗੁਰੂ ਨੂੰ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰ ਲਵਾਂਗੇ। ਉਹ ਵਿਅਕਤੀ ਸਿੱਖ ਹੈ ਜੋ ਗੁਰੂ ਦੇ ਭਾਣੇ ਵਿੱਚ ਚੱਲੇ, ਗੁਰੂ ਦੀ ਆਗਿਆ ਅਨੁਸਾਰ ਚੱਲੇ, ਗੁਰੂ ਦੀ ਸਿੱਖਿਆ ਨੂੰ ਮੰਨੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਧੰਨਵਾਦ ਜੀ, ਸ਼ੁਭ ਕਾਮਨਾਵਾਂ, ਸੁਖੀ ਰਹੋ ਜੀ।